ਇਹਨਾਂ ਤੇ ਕੋਈ ਯਕੀਨ ਨਾ ਕਰੋ, ਪ੍ਰੈਸ ਕਾਨਫਰੰਸ ਕਰਨ ਬਹਿ ਜਾਂਦੇ ਆ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਕੱਢੀ ਜਾਣ, ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਨਾਲ ਹੋ। ਔਰ ਗਾਲਾਂ ਉਹ ਕੱਢਦੇ ਆ ਜਿਨ੍ਹਾਂ ਦਾ ਕੰਮ ਨਹੀਂ ਬਣਿਆ, ਜਿਹੜੇ ਮੁੱਖ ਮੰਤਰੀ ਵਾਲੀਆਂ ਪਜਾਮੀਆਂ ਸਮਾ ਬੈਠੇ ਸੀ ਪਰ ਐਂ ਰਹਿ ਗਈਆਂ। ਇਹਨਾਂ ਤੇ ਕੋਈ ਯਕੀਨ ਨਾ ਕਰਿਓ, ਇਹ ਆਉਣਗੇ ਤੁਹਾਡੇ ਕੋਲੇ, ਕੋਈ ਫਾਇਦਾ ਨਹੀਂ। ਜੇ ਜਿੱਤ ਵੀ ਜਾਣਗੇ ਕੀ ਕਰ ਲੈਣਗੇ? ਕੰਮ ਤਾਂ ਮੈਂ ਕਰਨੇ ਨੇ। ਸਰਕਾਰ ਤਾਂ ਆਪਣੇ ਕੋਲੇ ਆ 2.75 ਸਾਲ, ਤੇ ਅਗਲੇ 5 ਸਾਲ ਵੀ ਆਪਣੇ ਕੋਲੇ ਹੀ ਹੈ।
ਮਾਨ ਸਾਹਿਬ ਜਿੱਤਣਗੇ ਕਿਉਂ? ਜਿੱਤਣ ਹੀ ਨਹੀਂ ਦੇਣੇ।
ਹਾਂ, ਜਿੱਤਣ ਹੀ ਨਹੀਂ ਦੇਣੇ। ਸੋ ਇਕੱਠੇ ਹੋ, ਏਕਾ ਰੱਖੋ। ਪੰਜਵੇਂ ਨੰਬਰ ਤੇ ਬਟਨ ਹੈ, ਪਰ ਆਉਣਾ ਪਹਿਲੇ ਨੰਬਰ ਤੇ ਹੈ। ਮਸ਼ੀਨ 'ਚ ਪੰਜਵੇਂ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ। ਸੋ ਇਸ ਕਰਕੇ ਪਹਿਲਾਂ ਵਾਲਾ ਰਿਜ਼ਲਟ ਦਿਓ, ਇਹਨਾਂ ਦੋਨਾਂ ਨੂੰ ਵਿਹਲੇ ਕਰੋ। ਇਹ ਕਹਿੰਦਾ ਅਸਲ 'ਚ ਨਾ, ਅੱਜ ਸਾਡੇ ਵਾਲੀ ਪਾਰਟੀ ਇਮਾਨਦਾਰ ਹੈ, ਅਸੀਂ ਖਾਣ ਨਹੀਂ ਦਿੰਦੇ ਪੈਸੇ। ਅਸੀਂ ਉਹਨਾਂ ਨੂੰ ਕਿਹਾ ਵੀ ਤੂੰ ਇਹ ਨਹੀਂ ਕਰ ਸਕਦਾ, ਕਹਿੰਦੇ ਫਿਰ ਮੈਂ bjp 'ਚ ਜਾਣਾ। ਅਸੀਂ ਕਿਹਾ ਫਿਰ ਦੁਬਾਰੇ ਲੜ ਕੇ ਦੇਖ ਲਾ, ਦੁਬਾਰੇ ਇਲੈਕਸ਼ਨ ਲੜ ਕੇ ਦੇਖ ਲਾ, ਤੈਨੂੰ ਲੱਗ ਜੂਗਾ ਪਤਾ ਚਾਂਦੀ ਕਿਹੜੇ ਭਾਅ ਵਿਕਦੀ ਹੈ, ਤੂੰ ਜਿੱਤਿਆ ਸੀ ਜਾਂ ਪਾਰਟੀ ਜਿੱਤੀ ਸੀ, ਦੁਬਾਰੇ ਲੜ ਕੇ ਦੇਖ ਲਾ। ਪਾਰਟੀ ਜਿੱਤੀ। ਆ ਖੜੀਆਂ ਮਾਵਾਂ ਭੈਣਾਂ। ਸੋ ਵੀਰੋ, ਇਹਨਾਂ ਤੇ ਕੋਈ ਯਕੀਨ ਨਾ ਕਰੋ, ਪ੍ਰੈਸ ਕਾਨਫਰੰਸ ਕਰਨ ਬਹਿ ਜਾਂਦੇ ਆ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਤੜਕੀ ਕੱਢੀ ਜਾਣ, ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਨਾਲ ਹੋ। ਔਰ ਗਾਲਾਂ ਉਹ ਕੱਢਦੇ ਆ ਜਿਨ੍ਹਾਂ ਦਾ ਕੰਮ ਨਹੀਂ ਬਣਿਆ, ਜਿਹੜੇ ਮੁੱਖ ਮੰਤਰੀ ਵਾਲੀਆਂ ਪਜਾਮੀਆਂ ਸਮਾ ਬੈਠੇ ਸੀ ਪਰ ਐਂ ਰਹਿ ਗਈਆਂ, ਉਹ ਕੱਢਦੇ। ਉਹ ਰਾਤ ਦੇ 11 ਵਜੇ ਤੱਕ ਕੰਮ ਨਹੀਂ ਕਰ ਸਕਦੇ। ਮੈਂ ਰਾਤ ਦੇ 11 ਵਜੇ ਤੱਕ ਲੋਕਾਂ 'ਚ ਹੁੰਨਾ, ਰਾਤ ਦੇ 11 ਵਜੇ ਤੱਕ। ਉਹ ਨਹੀਂ, ਉਹ ਤਾਂ ਕਹਿੰਦੇ ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ। How much is the temperature, sir? 39 degree. Oh my God, too hot. ਦੱਸਿਓ, ਜਦੋਂ 30 ਡਿਗਰੀ ਹੋ ਗਿਆ, ਚੱਲਾਂਗੇ ਪੰਜਾਬ ਬਚਾਉਣ, ਜਲੰਧਰ ਬਚਾਉਣ ਚੱਲਾਂਗੇ। ਇਹ 30 ਡਿਗਰੀ ਟੈਂਪਰੇਚਰ ਪੁੱਛ ਕੇ ਜਾਂਦੇ ਆ। ਓਨੇ ਚਿਰ ਚ ਮੈਂ ਅੱਧਾ ਹਲਕਾ ਕੱਢ ਦੇਣਾ, ਭਾਰਗੋ ਕੈਂਪ, ਬਸਤੀ ਸ਼ੇਖ, ਬਸਤੀ ਦਾਨਿਸ਼ਮੰਦਾਂ, 23 ਨੰਬਰ ਵਾਰਡ, 21 ਨੰਬਰ ਵਾਰਡ, ਮੈਂ ਰੋਜ਼ ਕੱਢ ਅਵਤਾਰ ਨਗਰ, ਹਾਂ, ਸੰਤ ਕਬੀਰ ਨਗਰ, ਅਵਤਾਰ ਨਗਰ, ਮਾਡਲ ਹਾਊਸ, ਕਿਸ਼ੋਰੀ ਮਹੱਲਾ, ਮੈਂ ਸਾਰੇ ਜਾਣਦਾ। ਮੈਂ ਨਿਕਲੇ ਹੀ ਮਹੱਲਿਆਂ ਚੋਂ ਆ। ਇਹਨਾਂ ਨੂੰ ਕੀ ਪਤਾ ਮਹੱਲੇ ਕੀ ਹੁੰਦੇ ਨੇ। 1.5-1.5 ਕਰੋੜ ਦੀਆਂ ਗੱਡੀਆਂ ਲਈ ਫਿਰਦੇ ਨੇ ਇਹ। ਇਹ ਗੱਡੀ 'ਚ ਵੀ ਸੌਂਦੇ ਨੇ। ਗੱਡੀ ਇਹੋ ਜਿਹੀ ਨਹੀਂ ਚਾਹੀਦੀ ਵੀ ਸੀਟ ਤੇ ਬਹਿ ਜਾ, ਨਾ ਨਾ ਨਾ, ਗੱਡੀ ਦੇ ਵਿੱਚ ਵੀ ਬੈੱਡ ਬਣੇ, ਇੰਨਾ ਆਰਾਮ ਚਾਹੀਦਾ ਹੈ। ਇਹ ਕੰਮ ਕਿਹੜਾ ਕਰਦੇ ਹੋ ਵੀ ਇੰਨਾ ਆਰਾਮ ਚਾਹੀਦਾ ਹੈ? ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਇਸ ਵਾਰ 10 ਤਰੀਕ ਨੂੰ ਵੋਟਾਂ ਪੈਣਗੀਆਂ, 13 ਨੂੰ ਰਿਜ਼ਲਟ ਆਊਗਾ। ਬਸ ਜਿੱਥੇ ਜਿੱਥੇ ਵੀ ਹੈਗੇ ਹੋ, ਆਪਣੇ ਦੋਸਤਾਂ ਮਿੱਤਰਾਂ ਨੂੰ, ਸਾਰੇ ਗਵਾਂਢੀਆਂ ਨੂੰ, ਸਾਰਿਆਂ ਨੂੰ ਦੱਸ ਦਿਓ।
ਭਗਵੰਤ, ਸਾਡਾ ਬਿਜਲੀ ਬਿੱਲ ਜ਼ੀਰੋ, Bhagwant Mann ਸਾਡਾ ਹੀਰੋ। ਅੱਛਾ, ਆ ਦੱਸ ਦਿਓ ਭਾਈ ਮੀਡੀਆ ਵਾਲਿਓ, ਇੱਧਰ ਵੀ ਲਾ ਲਿਆ ਕਰੋ ਕੈਮਰੇ ਕਦੇ। ਆ ਲੋਕ ਕਹਿੰਦੇ ਨੇ, ਮੈਂ ਨਹੀਂ ਕਹਿੰਦਾ। ਹਾਂਜੀ ਪੁੱਤਰ ਜੀ, ਵਾਹ ਵਾਹ, ਪੜ੍ਹਿਆ ਕਰੋ ਪੁੱਤ, ਫਿਰ ਅਫਸਰ ਬਣਨਾ ਬਹੁਤ ਵੱਡਾ, ਠੀਕ ਹੈ ਨਾ? ਸੋ ਇੰਨੇ ਬੱਚਿਆਂ ਸਮੇਤ, ਪਰਿਵਾਰਾਂ ਸਮੇਤ ਇੱਥੇ ਪਹੁੰਚੇ ਹੋ, ਦੋਨੇ ਹੱਥ ਉੱਪਰ ਕਰਕੇ ਦੋ ਨਾਰੇ ਲਾ ਦਿਓ, ਮੈਨੂੰ ਥੋੜਾ ਜਿਹਾ ਸਕੂਨ ਹੋ ਜੂ ਕਿ ਹਾਂ ਪੰਜਾਬ ਲਈ ਕੋਈ ਕੰਮ ਕਰਕੇ ਆਇਆ। ਕਿਉਂਕਿ ਜਿੰਨਾ ਚਿਰ ਮੈਂ ਪੰਜਾਬ ਦੇ ਲੋਕਾਂ ਲਈ ਕੋਈ ਕੰਮ ਨਾ ਕਰਾਂ, ਜਿੰਨਾ ਚਿਰ ਮੈਂ ਪੰਜਾਬ ਦੇ ਲੋਕਾਂ ਵਾਸਤੇ ਕੋਈ ਆਪਣਾ ਸੁਨੇਹਾ ਨਾ ਦੇਵਾਂ, ਮੈਨੂੰ ਨੀਂਦ ਨਹੀਂ ਆਉਂਦੀ ਕਿ ਅੱਜ ਮੈਂ ਪੰਜਾਬ ਦੇ ਕੰਮ ਆਇਆ ਜਾਂ ਨਾ। ਤੇ ਤੜਕੇ ਉੱਠ ਕੇ ਸਭ ਤੋਂ ਪਹਿਲਾਂ ਅਰਦਾਸ ਇਹ ਕਰਦੀ ਹਾਂ, ਪਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ, ਦਿਲ ਪੰਜਾਬ ਵਾਸਤੇ ਧੜਕਦਾ। ਸੋ ਜਸਟ ਬਲੀਵ ਮੀ, ਮੇਰੇ ਤੇ ਯਕੀਨ ਰੱਖਿਓ, ਆਹੀ ਜਿਹੜਾ ਕਰ ਰੱਖਿਆ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ।